ਲੈ ਵੀ ਮਿੱਤਰੋ, ਤੁਸੀਂ ਜੁੜੇ ਹੋ ਫਤਿਹ ਮੋਟਰ ਦੇ YouTube channel ਦੇ ਨਾਲ ਤੇ ਅੱਜ ਕਹਿੰਦੇ ਤੁਹਾਡੇ ਵਾਸਤੇ ਕਹਿੰਦੇ ਸਾਰੀਆਂ ਕਾਰਾਂ ਕਹਿੰਦੇ ਮਿਕਸ ਜੀਆਂ ਨੇ, ਹਨਾ ਬਾਈ? ਕਾਲੀਆਂ, ਬਲੈਕ।
ਸਾਰੀਆਂ ਕਾਰਾਂ ਬਾਈ ਆਪਣੇ ਕੋਲੇ ਕਰੂਜ਼ ਮਿਲ ਜਾਣਗੀਆਂ ਕਾਲੇ ਰੰਗ ਦੀਆਂ, XUV, Bolero, Mahindra ਦੀਆਂ, ਸਕਾਰਪੀਓ ਤੋਂ ਲੈ ਕੇ, ਸਵਿਫਟ ਤੋਂ ਲੈ ਕੇ, ਹੋਂਡਾ ਸਿਟੀ ਤੋਂ ਲੈ ਕੇ ਸਾਰੀ ਬ੍ਰਾਂਡ ਅਵੇਲੇਬਲ ਨੇ ਬਾਈ।
ਠੀਕ ਹੈ ਜੀ। ਤੇ ਲੈ ਬਾਈ, ਸੀਬੀ ਤੋਂ ਸ਼ੁਰੂ ਕਰ ਦਈਏ ਆਪਾਂ।
ਹਾਂ, ਇਹ ਤੋਂ ਸ਼ੁਰੂ ਕਰ ਦਿੰਦੇ ਆ ਬਾਈ। ਪੰਜਾਬ ਨੰਬਰ ਦੀ ਗੱਡੀ ਆ ਬਾਈ, ਫਸਟ ਓਨਰ ਕਾਰ ਹੈ, 2012 ਮਾਡਲ ਹੈ, ਅਲਾਏ ਵੀਲ 18 ਇੰਚੀ ਲੱਗੇ ਹੋਏ ਨੇ, ਪੂਰੀ ਕਾਰ ਓਕੇ ਦੀ ਰਿਪੋਰਟ ਹੈ ਬਾਈ, ਜੈਨੂਅਨ ਹੈ, ਆਟੋ ਗੇਅਰ ਦੇ ਵਿੱਚ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇੰਟੀਰੀਅਰ ਦੀ ਚੈੱਕ ਕਰਾ ਦਿੰਦੇ ਆ, ਜਮਾ ਨਵੀਂ ਕਾਰ ਆ।
ਠੀਕ ਹੈ ਜੀ। ਨਵੀਂ ਕਾਰ ਹੈ ਤੇ ਬਾਈ ਬੰਦਾ ਜਾ ਕੇ ਡੀਜ਼ਲ ਪਾ ਕੇ ਚਲਾ ਹੀ ਸਕਦਾ।
ਹਾਂ, ਚਲਾ ਹੀ ਸਕਦਾ ਬਾਈ, ਬਸ ਕੱਲਾ ਕੋਈ ਕੁਛ ਐਕਸਟਰਾ ਚ ਕਰਾਉਣ ਦੀ ਜ਼ਰੂਰਤ ਨਹੀਂ ਪੈਣੀ ਬਾਈ ਹਰਮਨ, ਕੱਲੀ ਕੱਲੀ ਚੀਜ਼ ਕਾਰ ਦੇ ਲੱਗੀ ਮਿਲੂਗੀ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਕੋਈ ਡੈਕ ਨਹੀਂ ਚੱਲਦਾ, ਸਨਰੂਫ ਨਹੀਂ ਚੱਲਦਾ, ਹਰ ਇੱਕ ਚੀਜ਼ ਅਵੇਲੇਬਲ ਮਿਲੂ ਕਾਰ ਦੇ ਵਿੱਚ,
ਬਾਕੀ ਵੀਰੇ ਜਿਹੜਾ ਕੁਝ ਆਪਾਂ ਵੀਡੀਓ 'ਚ ਦਿਖਾਤਾ ਉਹੀ ਮਿਲੂਗਾ, ਹਨਾ ਬਾਈ?
ਉਹੀ ਮਿਲੂਗਾ ਵੀਰੇ, ਫੇਕ ਕੁਛ ਨਹੀਂ ਹੈਗਾ।
ਹਾਂ, ਪੰਪ ਵਾਲਾ ਕੰਮ ਨਹੀਂ।
ਹਾਂ, ਆਹ 11 ਮਾਡਲ ਹੈ ਬਾਈ, ਇਹ 2011 ਮਾਡਲ ਹੈ, ਇਹ ਵੀ ਕਾਰ ਓਕੇ ਦੀ ਰਿਪੋਰਟ ਹੈ, ਆਟੋ ਗੇਅਰ ਦੇ ਵਿੱਚ, 17 ਇੰਚੀ ਅਲਾਏ ਵੀਲਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜਾ ਬਾਈ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕਰੂਜ਼ ਸਰਚ ਕਰਦਾ ਬਾਈ, ਕਦੋਂ ਮਰਜ਼ੀ ਆ ਜੇ, ਹਰ ਟਾਈਮ 7 ਤੋਂ 8 ਕਾਰਾਂ, 10 ਕਾਰਾਂ ਦਾ ਸਟਾਕ ਅਵੇਲੇਬਲ ਰਹਿੰਦਾ।
ਠੀਕ ਹੈ ਜੀ। ਤੇ ਬਾਈ ਆਹ ਕਿਹੜੀ ਆ ਗਈ?
ਹਾਂਜੀ, ਇਹ ਆ ਗਈ ਅਲਾਂਟਰਾ ਬਾਈ, ਹੰਡਾਈ ਦੀ ਅਲਾਂਟਰਾ ਹੈ, 2014 ਮਾਡਲ ਹੈ, ਬਿਲਕੁਲ ਨਵੀਂ ਕਾਰ ਹੈ, ਅਲਾਏ ਵੀਲ ਲੱਗੇ ਹੋਏ ਨੇ, ਮਿਚਲਨ ਦੇ ਟਾਇਰ ਨੇ, ਇੰਟੀਰੀਅਰ ਚੈੱਕ ਕਰਾ ਦੇਣਾ, ਟੌਪ ਮਾਡਲ ਹੈ ਬਾਈ ਇਹ, ਪੁਸ਼ ਟੂ ਸਟਾਰਟ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਬਾਈ ਹਨਾ ਕਈ ਬੰਦੇ ਦਾ ਹਨਾ ਬਾਈਆਂ ਦਾ ਜਿਹੜਾ ਇਹਨੂੰ ਯਕੀਨ ਆਪਣੇ ਤੇ, ਠੀਕ ਹੈ, ਯਕੀਨ ਦਾ ਸਾਰੇ ਭਰਾਵਾਂ ਦੀ ਬਣਿਆ ਹੁੰਦਾ, ਪਰ ਕਈ ਬੰਦੇ ਦਾ ਬਾਈ ਕਹਿੰਦੇ ਨੇ ਵੀ ਅਸੀਂ ਪੈਸੇ ਪੇਮੈਂਟ ਪਾ ਦਿੰਦੇ, ਤੁਸੀਂ ਸਾਡੇ ਕੋਲ ਗੱਡੀ ਭੇਜ ਦਿਓ, ਹਨਾ।
ਹਾਂ ਹਾਂ, ਬਿਲਕੁਲ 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 ਵੀਰੇ, ਬਿਲਕੁਲ
ਠੀਕ ਹੈ। ਤੇ ਬਾਕੀ ਬਾਈ ਭਰਾਵਾਂ ਦਾ ਪਿਆਰ ਬਹੁਤਾ, ਕਿਉਂਕਿ ਬਿਜ਼ਨਸ ਵੀ ਭਾਈਆਂ ਦੇ ਪਿਆਰ ਨਾਲ ਹੀ ਚੱਲਦਾ, ਹਨਾ ਬਾਈ?
ਬਿਲਕੁਲ ਬਿਲਕੁਲ। ਇੱਕ ਵਿਸ਼ਵਾਸ ਤੇ ਚੱਲਦਾ ਬਾਈ, ਇੱਕ ਜੋ ਕਹਿਤਾ ਉਹ ਕਰਨਾ ਪੈਂਦਾ, ਦੇਣਾ ਪੈਂਦਾ।
ਠੀਕ ਹੈ। ਹਾਂ,
ਇਹ ਬਾਈ 13 ਮਾਡਲ ਹੈ, ਠੀਕ ਹੈ, ਲਾਸਟ ਦੀ ਹੈ, 12ਵੇਂ ਮਹੀਨੇ ਦੀ ਹੈ ਇਹ 13, ਮਤਲਬ 14 ਵਾਲੀ ਸ਼ੇਪ 'ਚ ਆ ਜਾਂਦੀ ਹੈ।
ਠੀਕ ਹੈ,
ਬੰਪਰ ਵਗੈਰਾ ਇਹਦੇ ਅਪਡੇਟ ਹੋ ਜਾਂਦੇ ਨੇ 14 ਚ ਆ ਕੇ। ਇੰਟੀਰੀਅਰ ਚੈੱਕ ਕਰਾ ਦੇਣੇ ਅੰਦਰੋਂ ਬਾਈ ਸਾਰਾ, ਤੇ ਵੱਡੇ ਇੰਜਣ ਦੀ ਵੀ ਕਹਿੰਦੇ ਨੇ ਬਾਈ ਇਹਨੂੰ, ਇਹ ਡੈਲਫੀ ਇੰਜਣ ਦੇ ਵਿੱਚ ਆ ਗਈ, ਦੂਜੀਆਂ ਕਰੂਜ਼ਾਂ ਦੂਜੇ ਇੰਜਣ 'ਚ ਆ ਗਈਆਂ, ਠੀਕ ਹੈ ਨਾ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਜੀ। ਤੇ ਲੈ ਵੀ ਚੈੱਕ ਕਰ ਸਕਦੇ ਹੋ, ਇਹ ਆ ਗਈਆਂ ਬਲੈਕ ਕਰੂਜ਼ਾ ਤੇ ਇੱਧਰ ਆ ਗਈਆਂ ਕਹਿੰਦੇ ਵਾਈਟ ਵਰਨਾ ਵੀ ਹੈ।
ਵਾਈਟ, ਜੇ ਕੋਈ ਵਾਈਟ ਦਾ ਇੰਟਰਸਟਡ ਹੈ ਬਾਈ, ਜੇ ਕਿਸੇ ਦਾ ਬਜਟ 3 ਲੱਖ ਤੋਂ ਥੱਲੇ ਹੈ ਵੀ ਕਰੂਜ਼ ਲੈਣੀ ਹੈ, 3 ਲੱਖ ਤੋਂ ਥੱਲੇ ਬਜਟ ਹੈ, ਆਹ ਕਾਰ ਦੇ ਦਾਂਗੇ ਬਾਈ ਆਪਾਂ ਹਰਮਨ ਉਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲੈ ਮਿੱਤਰਾ, ਕਿੰਨੇ ਮਾਡਲ ਆ ਬਾਈ ਇਹ?
ਇਹ 10 ਮਾਡਲ ਹੈ ਕਾਰ, ਸਨਰੂਫ ਹੈ, LTZ ਦਾ ਟੌਪ ਮਾਡਲ ਹੈ।
ਠੀਕ ਹੈ ਜੀ।
ਆਪਾਂ ਇਹ ਕਾਰ ਇੱਕੋ ਰੇਟ 'ਚ ਦੇ ਦਾਂਗੇ 2,85,000 ਰੁਪਏ।
ਲੈ ਮਿੱਤਰੋ, 2,85,000 ਦੀ। ਬਾਕੀ ਪੂਰੇ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਸਰਚ ਕਰ ਲਿਓ, ਸਭ ਤੋਂ ਵੱਧ ਸਟਾਕ ਕਰੂਜ਼ਾਂ ਦਾ ਤੁਹਾਨੂੰ ਫਤਿਹ ਮੋਟਰ ਤੇ ਲਹਿਰੇ ਗਾਗੇ ਦੇ ਵਿੱਚ ਮਿਲੂਗਾ। ਕਿੰਨੇ ਮਾਡਲ ਆ ਬਾਈ? 10 ਮਾਡਲ ਆ।
10 ਮਾਡਲ ਬਾਈ।
ਠੀਕ ਹੈ, 2,85,000 ਰੇਟ ਆ ਬਾਈ ਜੀ ਕਹਿੰਦਾ।
ਹਾਂ,
ਤੇ ਬਾਕੀ ਬਾਈ ਆਹ ਕਿਹੜੀ ਆ ਗਈ?
ਇਹ ਬਾਈ 14 ਮਾਡਲ ਆ ਗਈ, ਨਵੀਂ ਸ਼ੇਪ ਦੀ ਆ ਗਈ, ਬਿਲਕੁਲ ਨਵੀਂ ਕਾਰ ਹੈ, 14 ਮਾਡਲ ਹੈ, ਠੀਕ ਹੈ ਨਾ, ਫਸਟ ਓਨਰ ਹੈ, ਕੋਈ ਕਮੀ ਪੇਸ਼ੀ ਨਹੀਂ।
ਠੀਕ ਹੈ, ਠੀਕ ਹੈ,
ਇਹ ਕਾਰ ਵੀ ਆਪਾਂ ਜਾਇਜ਼ ਰੇਟਾਂ 'ਚ ਦੇ ਦਾਂਗੇ।
ਠੀਕ ਹੈ,
ਬਾਕੀ ਬਾਈ ਇਹਨਾਂ ਦੇ ਹਰਮਨ ਰੇਟ ਨਹੀਂ, ਰੇਟ ਜਾਂ ਕੰਡੀਸ਼ਨਾਂ ਮਾਡਲਾਂ ਦੇ ਅਕੋਰਡਿੰਗ ਨਹੀਂ ਹੁੰਦੀਆਂ, ਕੰਡੀਸ਼ਨਾਂ ਦੇ ਅਕੋਰਡਿੰਗ ਹੁੰਦੀਆਂ ਨੇ।
ਹਾਂਜੀ, ਠੀਕ ਹੈ ਵੀਰੇ।
ਹਾਂ
ਬਾਕੀ ਵੀਰੇ ਯਾਰ ਹਨਾ, ਬਾਕੀ ਆਪਾਂ ਉਹੀ ਗੱਲ ਆ ਵੀ ਜਿਹੋ ਜਿਹਾ ਮਿੱਠਾ ਹਨਾ ਉਹ ਕੰਮ ਹੋ ਜਾਂਦਾ।
ਹਾਂ ਹਾਂ,
ਤੇ ਬਾਕੀ ਬਾਈ, ਬਾਕੀ ਯਕੀਨ ਦੀ ਗੱਲ ਮੇਨ ਹੈ, ਸਭ ਤੋਂ ਵੱਡਾ ਯਕੀਨ ਆ।
ਬਾਕੀ ਯਾਰ ਆਪਾਂ ਕੈਮਰੇ ਤੇ ਇੱਕ ਗੱਲ ਹੋਰ ਵੀ ਬੋਲਾਂਗੇ, ਬਾਹਲੇ ਬੰਦੇ ਕਹਿੰਦੇ ਨੇ ਯਾਰ ਕਰੂਜ਼ ਵਿਕਦੀ ਨਹੀਂ, ਬਾਅਦ ਚੋਂ ਐ ਹੋ ਜੂ ਬਾਹ ਹੋ ਜੂ। ਜੇ ਕਿਸੇ ਬੰਦੇ ਨੇ ਕਰੂਜ਼ ਸੇਲ ਕਰਨੀ ਆ ਬਾਈ, ਆਪਣਾ ਨੰਬਰ ਚੱਲਦਾ ਪਿਆ, ਕਿਹੜਾ ਮਰਜ਼ੀ ਬਾਈ ਸੇਲ ਵਾਸਤੇ ਵੀ ਕੰਟੈਕਟ ਕਰ ਸਕਦਾ।
ਠੀਕ ਹੈ ਜੀ।
ਹਾਂ, ਆਹ ਵਰਨਾ ਆ ਗਈ ਬਾਈ, ਇਹ 2014 ਮਾਡਲ ਹੈ ਬਾਈ, ਤੇ ਓਕੇ ਦੀ ਰਿਪੋਰਟ ਕਾਰ ਹੈ, ਫਸਟ ਓਨਰ ਹੀ ਇਹ, ਜਮਾ ਨਵੀਂ।
ਤੇ ਆਹ ਵਰਨਾ ਆ ਗਈ ਹਨਾ ਬਾਈ, ਕਿੰਨੇ ਮਾਡਲ ਆ ਵੀਰੇ? ਠੀਕ ਹੈ,
ਤੇ ਰੇਟ ਦੀ ਵੀ ਆਪਾਂ ਦੱਸ ਦਾਂਗੇ। ਕਾਰ ਇੰਟੀਰੀਅਲ ਦੀ ਬਹੁਤ ਵਧੀਆ ਬਾਈ, ਇਹ 'ਚ ਆਹ ਸੀਟ ਕਵਰ ਵੀ ਦੂਜੇ ਲੱਗੇ ਹੋਏ ਨੇ, ਇਹਨੂੰ ਨਿਊਡਲ ਵਾਲੇ ਸੀਟ ਕਵਰ ਕਹਿੰਦੇ ਨੇ, ਮਤਲਬ ਜੰਪ ਵਾਲੇ ਹੁੰਦੇ ਨੇ ਇਹ।
ਠੀਕ ਹੈ, ਓਕੇ ਜੀ, ਠੀਕ ਹੈ।
ਇਹ ਵੀ ਲੱਗੇ ਹੋਏ ਨੇ।
ਤੇ ਲੈ ਮਿੱਤਰੋ, ਮਲਾਈ ਵਰਗੀ ਕਾਰ ਪਈ ਹੈ ਜਮਾ ਨਵੀਂ। ਕਿੰਨੇ ਮਾਡਲ ਕਿਹਾ ਸੀ ਬਾਈ?
2014।
2014 ਮਾਡਲ ਆ ਮਿੱਤਰੋ, ਮਤਲਬ ਵੀ ਡਿਸਕਾਊਂਟ ਕਰ ਦਾਂਗੇ, ਕੋਈ ਚੱਕਰ ਨਹੀਂ ਹੈ ਨਾ ਬਾਈ, ਵੀਡੀਓ ਦੇਖ ਕੇ ਆ ਜਾਓ।
ਕੋਈ ਚੱਕਰ ਨਹੀਂ ਬਾਈ, ਆਪਾਂ ਦੇ ਦਾਂਗੇ ਬਾਈ। ਐ ਮੰਨ ਲਓ 4.60 ਕਦੋਂ ਸਟਾਰਟ ਹੋ ਜਾਂਦੀ ਹੈ ਵਰਨਾ ਆਪਣੇ ਕੋਲ 14 ਮਾਡਲ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ,
ਉਹ ਕੰਡੀਸ਼ਨ ਦੇ ਅਕੋਰਡਿੰਗ ਮਹਿੰਗੀ ਹੋਈ ਜਾਊਗੀ।
ਠੀਕ ਹੈ ਬਾਈ।
ਠੀਕ ਹੈ।
ਤੇ ਆਹ ਕਿੰਨੇ ਮਾਡਲ ਆ ਗਈ ਬਾਈ?
ਇਹ 2014 ਫੇਰ ਆ ਗਈ, ਇਹ ਫਸਟ ਓਨਰ ਗੱਡੀ ਹੈ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਓਕੇ,
ਹਾਂ, ਐ ਮੰਨ ਲਓ ਵੀ 4.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਆਪਾਂ ਇਹ।
ਠੀਕ ਹੈ। ਲੈ ਮਿੱਤਰੋ, ਫਸਟ ਓਨਰ ਦੀ ਕਾਰ ਆ, 14 ਮਾਡਲ ਆ ਗਈ। ਬਾਕੀ ਬਾਈ ਨੇ ਦੱਸਤਾ ਵੀ ਕੰਡੀਸ਼ਨ ਦੇ ਹਿਸਾਬ ਨਾਲ ਰੇਟ ਹੁੰਦੇ ਨੇਗੇ।
ਹਾਂ ਹਾਂ ਬਾਈ, 4.5 ਲੱਖ ਦੀ।
4.5 ਲੱਖ ਦੀ ਬਾਈ, 4.5 ਲੱਖ ਦੀ ਮਿਲ ਜੂਗੀ। ਤੇ ਬਾਕੀ ਵੀਰੇ ਯਾਰ ਹਨਾ ਖੁਸ਼ ਕਰਕੇ ਤੋਰਾਂਗੇ ਹਰੇਕ ਨੂੰ।
ਹਾਂ, ਇਹ 12 ਬਾਈ, ਜਿਹੜਾ ਬੰਦਾ ਪੰਜਾਬ ਨੰਬਰ ਲੱਭਦਾ, ਪੰਜਾਬ ਨੰਬਰ ਗੱਡੀ ਆ ਗਈ। ਇਹ 2012 ਮਾਡਲ ਹੈ, ਸੈਕੰਡ ਓਨਰ ਹੈ, ਕੋਈ ਕਮੀ ਪੇਸ਼ੀ ਨਹੀਂ, 3,70,000 ਦੀ ਕਾਰ ਦੇ ਦਾਂਗੇ ਆਪਾਂ।
ਠੀਕ ਹੈ ਜੀ, ਲੈ ਮਿੱਤਰੋ, 3,70,000 ਦੀ ਮਿਲ ਜੂ, 12 ਮਾਡਲ ਹੈ, ਜਮਾ ਮੈਂ ਕਹਿਣਾ ਕਮੀ ਪੇਸ਼ੀ ਕੋਈ ਹੈ ਨਹੀਂ। ਬਾਕੀ ਕਹਿੰਦੇ ਆ ਆ ਗਈ ਵਰਨਾ, ਕਿੰਨੇ ਮਾਡਲ ਆ ਬਾਈ ਆਹ?
14 ਮਾਡਲ ਫੇਰ ਆ ਗਈ ਬਾਈ ਇਹ, ਫੇਰ 14 ਆ ਗਈ ਬਾਈ, ਓਕੇ ਦੀ ਰਿਪੋਰਟ, ਸੈਕੰਡ ਓਨਰ ਕਾਰ, NOC ਮਿਲ ਜੂਗੀ ਤੁਹਾਨੂੰ ਬਾਈ।
ਇਹ ਫੇਰ 14 ਮਾਡਲ ਆ ਗਈ।
ਰੇਟ ਦੀ ਜਾਣਕਾਰੀ ਆਪਾਂ ਸਕਰੀਨ ਤੇ ਨੰਬਰ ਆ, ਉਹ ਤੇ ਕਾਲ ਕਰ ਸਕਦੇ ਆ। ਆਈਡੀਆ ਜਾਂ ਦੇ ਦੇਣਾ ਵੀ 4.5 ਤੋਂ 14 ਸਾਡੀ ਸਟਾਰਟ ਹੋ ਜਾਂਦੀ ਹੈ, ਉਦੋਂ ਬਾਅਦ 12 3 70 80 ਦੇ ਆਸ-ਪਾਸ ਆ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਲੈ ਮਿੱਤਰੋ, ਆ ਆ ਗਏ ਕਹਿੰਦੇ ਮਹਿੰਦਰ ਵਾਲਿਆਂ ਦੇ ਯਮਦੂਤ ਦੇ ਝੋਟੇ, ਬਲੈਰੋ ਆ ਗਈ, ਕਹਿੰਦਾ ਹਿੰਡ ਜੱਟ ਦੀ ਲਿਖਾਉਣਾ ਸਰਪੰਚ ਗੱਡੀ ਤੇ।
ਹਾਂ ਬਾਈ,
ਹਾਂ,
ਹਾਂ ਬਾਈ, ਇਹ ਬਲੈਰੋ ਆ ਗਈ। ਅੱਗੇ ਸਰਪੰਚੀ ਦਾ ਦੌਰ ਆ ਗਿਆ ਆਪਣੇ ਪਿੰਡਾਂ 'ਚ ਬਾਈ, ਜੇ ਕੋਈ ਬਾਈ ਇੰਟਰਸਟਡ ਹੈਗਾ ਸਰਪੰਚੀ ਦੇ ਦੌਰ ਦੇ ਵਿੱਚ ਬਾਈ, 2013 ਮਾਡਲ ਕਾਰ ਹੈ। ਟਾਇਰ ਆਪਾਂ ਇਹਦੇ ਨਵੇਂ ਲਵਾਏ ਤੇ ਚੈੱਕ ਕਰਾ ਦਿੰਦੇ ਆ, ਡਰਮ ਲੱਗੇ ਹੋਏ ਨੇ, ਜਮਾ ਓਕੇ ਦੀ ਰਿਪੋਰਟ ਹੈ।
ਠੀਕ ਹੈ ਜੀ,
ਇੱਕ ਹੋਰ ਆ ਹਰਮਨ, ਇਹ ਹੈ ਵੀ ਮਾਡਲ ਬਾਈ ਵੇਰੀਐਂਟ ਟੌਪ ਵਾਲੇ ਨੇ, ZLX top variant ਨੇ ਬਾਈ ਆਪਣੇ ਕੋਲੇ।
ਠੀਕ ਹੈ ਬਾਈ, ਠੀਕ ਹੈ। ਬਾਕੀ ਵੀਰੇ ਯਾਰ ਫਤਿਹ ਮੋਟਰ ਤੇ ਤੁਹਾਨੂੰ ਹਰੇਕ ਚੀਜ਼ ਵਧੀਆ ਮਿਲੂਗੀ, ਕੋਈ ਐ ਨਹੀਂ ਹੈਗਾ ਵੀ ਵੀਡੀਓ 'ਚ ਪੰਪ ਦੇ ਕੇ ਮੌਕੇ ਤੇ ਕੁਝ ਹੋਰ ਨਿਕਲਿਆ ਹੋਊਗਾ ਹਨਾ।
ਨਾ ਨਾ ਬਾਈ, ਉਹੀ ਚੀਜ਼ ਹੋਊਗੀ ਜੋ ਔਨ ਕੈਮਰਾ ਹੋਊਗੀ, ਔਨ ਕੈਮਰਾ ਜੋ ਬੋਲਾਂਗੇ ਉਹੀ ਚੀਜ਼ ਨਿਕਲੂਗੀ।
ਠੀਕ ਹੈ, ਠੀਕ ਹੈ,
2013 ਮਾਡਲ ਹੈ ਬਾਈ, 3,80,000 ਦੀ ਕਾਰ ਆਪਾਂ ਦੇ ਦਾਂਗੇ।
ਠੀਕ ਹੈ ਜੀ।
ਹਾਂ,
ਲੈ ਮਿੱਤਰੋ, ਕਹਿੰਦੇ ਸਰਪੰਚੀ ਦਾ ਦੌਰ ਆ ਰਿਹਾ ਹੈਗਾ, ਅੱਗੇ ਕਹਿੰਦੇ ਵੋਟਾਂ ਪੈਣੀਆਂ ਨੇਗੀਆਂ। ਬਾਈ ਕਹਿੰਦਾ ਵੀ 3,80,000 ਦੀ, 14 ਮਾਡਲ ਬਾਈ, 13 ਮਾਡਲ, 13 ਮਾਡਲ ਆ ਮਿੱਤਰੋ।
13 ਮਾਡਲ, 14 ਦੇ ਵੀ ਕਰਾ ਦੇਣੇ ਦਰਸ਼ਨ, ਆਜੋ ਪਿੱਛੇ।
ਠੀਕ ਹੈ, ਆਜੋ ਬਾਈ 14 ਦਿਖਾ ਦਈਏ ਤੁਹਾਨੂੰ।
ਅੱਗੇ ਬਾਈ 2014 ਮਾਡਲ ਹੈ, ਇਹ ਵੀ ZLX ਹੈ, ਟੌਪ ਵਾਲਾ ਮਾਡਲ।
ਠੀਕ ਹੈ, ਠੀਕ ਹੈ ਜੀ। ਤੇ ਬਾਈ 14 ਮਾਡਲ ਕਾਰ ਆ, ਕਹਿੰਦੇ ਮਹਿੰਦਰ ਵਾਲਿਆਂ ਦੀ ਬਲੈਰੋ।
ਇਹ 14 ZLX ਹੈ, ਟੌਪ ਮਾਡਲ ਹੈ ਬਾਈ। ਇਹ ਕਾਰ ਵੀ ਆਪਾਂ 4,25,000 ਰੁਪਈਆ ਕਹਿੰਦੇ ਆ, ਬਾਕੀ ਔਨ ਟੇਬਲ ਕਰ ਲਾਂਗੇ।
ਠੀਕ ਹੈ,
ਇੰਟੀਰੀਅਰ ਅੰਦਰੋਂ ਚੈੱਕ ਕਰਾ ਦੇਣਾ, ਜਮਾ ਨਵੀਂ ਕਾਰ ਹੈ।
ਬਾਕੀ ਮੋਡੀਫਾਈ ਅਗਲਾ ਆਪਦੇ ਹਿਸਾਬ ਨਾਲ ਕਰਵਾ ਸਕਦਾ ਹੈ।
ਹਾਂ, ਆਪਦੇ ਹਿਸਾਬ ਨਾਲ, ਬਾਕੀ ਸਾਨੂੰ ਕਹੂਗਾ ਅਸੀਂ ਵੀ ਕਰਾ ਕੇ ਦੇ ਦਾਂਗੇ, ਕੋਈ ਸੀਨ ਨਹੀਂ।
ਠੀਕ ਹੈ, ਠੀਕ ਹੈ ਜੀ। ਤੇ ਮਿੱਤਰੋ ਆ ਆ ਗਈ ਕਹਿੰਦੇ ਵਾਈਟ ਕਲਰ ਦੇ ਵਿੱਚ ਸਕਾਰਪੀਓ, ਕਹਿੰਦੇ ਐਨ ਕਹਿੰਦੇ ਪੂਰੇ ਹੀ ਓਕੇ ਦੀ ਕਾਰ ਪਈ ਆ। ਕਿੰਨੇ ਮਾਡਲ ਆ ਬਾਈ ਇਹ?
ਇਹ 2015 ਮਾਡਲ ਹੈ ਬਾਈ, S10।
S10।
ਆਪਾਂ ਜਮਾ ਜਾਇਜ਼ ਜਿਹੇ ਰੇਟਾਂ 'ਚ ਦੇ ਦਾਂਗੇ, 840 ਦੀ ਕਾਰ ਦੇ ਦਾਂਗੇ।
ਠੀਕ ਹੈ ਜੀ,
ਠੀਕ ਹੈ, ਨੰਬਰ ਕਹੂ ਕੋਈ ਨੰਬਰ ਵੀ ਲਵਾ ਕੇ ਦੇ ਦਾਂਗੇ, NOC ਨਾਲ ਲੈਣੀ ਹੈ ਤਾਂ NOC ਨਾਲ ਵੀ ਦੇ ਦਾਂਗੇ।
ਠੀਕ ਹੈ। ਲੈ ਮਿੱਤਰੋ, NOC ਵੀ ਮਿਲ ਜੂਗੀ। 8,40,000 ਦੀ ਕਾਰ ਆ ਕਹਿੰਦੇ ਸਕਾਰਪੀਓ, ਜਮੀ ਮੈਂ ਕਹਿਣਾ ਵੀ ਝੋਟੇ ਵਰਗੀ ਕਾਰ ਪਈ ਆ ਬਾਕੀ ਕਹਿੰਦੇ। ਤੇ ਬਾਈ ਆਹ ਕਿਹੜੀ ਆ ਗਈ?
ਇਹ ਆ ਗਈ ਬਾਈ XUV, XUV 500 ਹੈ ਬਾਈ, ਠੀਕ ਹੈ, 15 ਮਾਡਲ ਕਾਰ ਹੈ ਇਹ, 70,000 ਚੱਲੀ ਹੋਈ ਰਿਕਾਰਡ ਨਾਲ ਹੈ, ਪਿਛਲੇ ਟਾਇਰ ਏਜੰਸੀ ਨਾਲ ਦੇ ਪਏ ਨੇ।
ਠੀਕ ਹੈ ਜੀ, ਠੀਕ ਹੈ,
ਇੰਟੀਰੀਅਲ ਚੈੱਕ ਕਰਾ ਦੇ ਕਰਾਂ ਬਾਈ, ਇੰਟੀਰੀਅਲ ਜਮਾ ਨਵਾਂ ਪਿਆ ਕਾਰ ਦਾ।
ਠੀਕ ਹੈ ਜੀ।
ਤੇ ਬਾਕੀ ਇਹ ਵੀ ਜਾਇਜ਼ ਰੇਟਾਂ 'ਚ ਦੇ ਦਾਂਗੇ ਬਾਈ।
ਜਮਾ ਜਾਇਜ਼ ਰੇਟਾਂ 'ਚ ਦੇ ਦਾਂਗੇ, ਸਕਰੀਨ ਤੇ ਨੰਬਰ ਹੋਊਗਾ, ਕਾਲ ਕਰਕੇ ਕਨੈਕਟ ਕਰ ਸਕਦਾ। ਤੇ ਪਰਲੇ ਬੰਨੇ ਆਪਾਂ ਚੱਲਦੇ ਆਂ ਬਈ, ਉਧਰ ਵੀ ਕਾਰਾਂ ਨੇ ਆਪਣੀਆਂ।
ਠੀਕ ਹੈ ਜੀ, ਠੀਕ ਹੈ,
ਜਿਵੇਂ ਸਭ ਤੋਂ ਪਹਿਲਾਂ ਬਈ ਹੋਂਡਾ ਸਿਟੀ ਆ ਗਈ ਅੱਗੇ ਜਾ ਕੇ।
ਠੀਕ
ਹੋਂਡਾ ਸਿਟੀ ਸਨਰੂਫ ਵਾਲੀ ਆ ਗਈ ਬਈ ਇਹ।
ਠੀਕ ਹੈ ਵੀਰੇ,
ਹੋਂਡਾ ਸਿਟੀ ਹੈ, ਸਨਰੂਫ ਦੇ ਵਿੱਚ ਹੈ, ਜਮਾ ਨਵੀਂ ਕਾਰ ਹੈ ਯਾਰ, ਫਸਟ ਓਨਰ ਹੈ, ਕੋਈ ਕਮੀ ਪੇਸ਼ੀ ਨਹੀਂ।
ਫਸਟ ਓਨਰ। ਠੀਕ ਹੈ।
ਹਾਂ
ਬਾਕੀ ਵੀਰੇ ਬਾਈ ਕੱਲਾ ਇਹ ਨਹੀਂ ਹੈਗਾ ਵੀ ਇਹ ਸਨਰੂਫ ਰੀਲ ਵਾਲੇ ਵਾਸਤੇ ਆ ਹਨਾ, ਵੀ ਸ਼ੋਅ ਆਫ ਵਾਸਤੇ, ਬਾਕੀ ਕਹਿੰਦੇ ਵੀ ਪਰਿਵਾਰਕ ਵੀ ਆਪਾਂ ਕਰ ਸਕਦੇ ਆ, ਵੀ ਵਧੀਆ ਕਾਰਾਂ ਨੇਗੀਆਂ।
ਹਾਂ ਬਈ ਹਾਂ, ਕਰ ਸਕਦੇ ਆ, ਕਰ ਸਕਦੇ ਆ ਵਧੀਆ। ਹਾਂ ਬਈ ਹਾਂ, ਕਲਾਸਿਕ ਕਾਰ ਹੈ ਬਾਈ ਪੂਰੀ, ਐਨ ਓਕੇ ਦੀ ਰਿਪੋਰਟ ਹੈ।
ਠੀਕ ਹੈ,
ਰੇਟ ਦੀ ਜਾਣਕਾਰੀ ਸਕਰੀਨ ਤੇ ਨੰਬਰ ਹੋਊਗਾ।
ਠੀਕ ਹੈ,
ਸਨਰੂਫ ਹੋਂਡਾ ਸਿਟੀ, ਜੋ ਕੋਈ ਇੰਟਰਸਟਿਡ ਹੋਇਆ ਆਪਣੇ ਨਾਲ ਕਨੈਕਟ ਕਰ ਸਕਦਾ।
ਠੀਕ ਹੈ ਜੀ। ਤੇ ਬਾਈ ਹੁਣ ਆਹ ਦੱਸ ਦਈਏ ਆਪਾਂ।
ਇਹ ਬਾਈ ਸਿਆਜ ਆ ਗਈ।
ਠੀਕ ਹੈ
ਸਿਆਜ ਇਹ ZDI plus ਹੈ ਬਾਈ, ਟੌਪ ਮਾਡਲ ਹੈ। ਇਹ ਕਾਰ ਦੀ ਐਵਰੇਜ ਬਾਈ 25 ਤੋਂ ਪਲੱਸ ਹੁੰਦੀ ਹੈ।
ਲੈ ਮਿੱਤਰੋ, 25 ਤੋਂ ਪਲੱਸ ਹੈਗੀ, ਮੈਂ ਕਹਿਣਾ ਵੀ ਬਾਕੀ ਪਵਾ ਕੇ ਤੇਲ ਆਪਾਂ ਬੰਦਾ ਭੁੱਲ ਜਾਂਦਾ ਹੈ।
ਭੁੱਲ ਜਾਂਦਾ, ਭੁੱਲ ਜਾਂਦਾ।
ਠੀਕ ਹੈ,
ਇਹਦੀ ਐਵਰੇਜ ਇੰਨੀ ਆ, ਟੈਕਸੀ ਦੇ ਵਿੱਚ ਵੀ ਚਲਾ ਸਕਦਾ ਬੰਦਾ, ਪਰਸਨਲ ਰੱਖਣੀ ਆ ਪਰਸਨਲ ਵੀ ਚਲਾ ਸਕਦਾ।
ਠੀਕ ਹੈ, ਜਾਇਜ਼ ਰੇਟਾਂ 'ਚ ਦੇ ਦਾਂਗੇ ਬਾਈ।
ਹਾਂ ਬਾਈ, 15 ਮਾਡਲ ਸਿਆਜ ਹੈ, ਜਮਾ ਜਾਇਜ਼ ਰੇਟਾਂ 'ਚ ਦੇ ਦਾਂਗੇ ਆਪਾਂ, ਜਮਾ ਜਾਇਜ਼ ਰੇਟਾਂ 'ਚ।
ਠੀਕ ਹੈ ਜੀ। ਆਹ ਕਿਹੜੀ ਆ ਗਈ ਬਾਈ?
ਇਹ 15 ਮਾਡਲ ਪੰਜਾਬ ਨੰਬਰ ਡਿਜ਼ਾਇਰ ਆ ਗਈ ਬਾਈ, ਸਵਿਫਟ ਡਿਜ਼ਾਇਰ।
Swift Dzire.
ਹਾਂ, ਇਹ ਵੀ ਆਪਾਂ ਜਮੀ ਐ ਮੰਨ ਲਓ ਬਈ 4,90,000 ਦੀ ਕਾਰ ਦੇ ਦਾਂਗੇ।
ਠੀਕ ਹੈ ਜੀ,
15 ਮਾਡਲ ਪੰਜਾਬ ਨੰਬਰ, ਪੱਕੇ ਨੰਬਰ ਦੀ,
ਪੱਕੇ ਨੰਬਰ ਦੇ ਮਿੱਤਰੋ, 15 ਮਾਡਲ ਆ, 4 ਲੱਖ ਕਿੰਨੇ ਦੀ ਬਾਈ?
90,000 ਦੀ।
4,90,000 ਦੀ। ਤੇ ਆ ਗਈ ਸਵਿਫਟ।
ਇਹ 15 ਮਾਡਲ ਸਵਿਫਟ ਹੈ ਬਾਈ, PB 65 ਆਪਣਾ ਮੋਹਾਲੀ ਦਾ ਨੰਬਰ ਹੈ, ਅਲਾਏ ਵੀ ਲੱਗੇ ਹੋਏ ਨੇ, ਠੀਕ ਹੈ।
ਠੀਕ ਹੈ ਜੀ।
ਇਹ ਕਾਰ ਵੀ ਬਾਈ ਆਪਾਂ 4,80,000 ਦੀ ਜਮਾ ਜਾਇਜ਼ ਰੇਟਾਂ 'ਚ ਦੇ ਦਾਂਗੇ।
ਲੈ ਮਿੱਤਰੋ, 4,80,000 ਦੀ, 15 ਮਾਡਲ ਆ ਬਾਈ, 15 ਮਾਡਲ ਹੈ ਬਾਈ, PB 65 ਮੋਹਾਲੀ ਦਾ ਨੰਬਰ ਹੈ ਮਿੱਤਰੋ।
ਹਾਂ, 15 ਮਾਡਲ ਹੈ ਬਾਈ। ਹਾਂ
ਮੈਂ ਕਹਿੰਦਾ ਵੀ ਬਾਕੀ ਸਾਰੀ ਕਾਰਾਂ ਓਕੇ ਨਹੀਂ ਹੈਗੀਆਂ, ਸਕਰੀਨ ਤੇ ਚੱਲ ਰਹੇ ਨੰਬਰ ਆ ਬਾਅਦ ਦੇ ਵਿੱਚ, ਕਿਉਂਕਿ ਬਾਈ ਹਨਾ ਆਪਣੇ ਕੋਲੇ ਤਾਂ ਆ ਗਈ ਗੱਡੀ ਬਾਗੀ।
ਜਮਾ ਓਕੇ ਦੀ ਰਿਪੋਰਟ ਆ। ਹਾਂ ਵੀਰੇ, ਹਾਂ ਵੀਰੇ,
ਠੀਕ ਹੈ, ਕਿਉਂਕਿ ਭਾਈਆਂ ਦਾ ਪਿਆਰ ਇੰਨਾ ਹੈਗਾ। ਤੇ ਬਾਈ ਛੇਤੀ ਕੰਟੈਕਟ ਕਰ ਲਓ ਜਿਹੜਾ ਵੀਰ ਕੋਈ ਚਾਹਵਾਨ ਆ ਹਨਾ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ, ਜਿਹੜੇ ਇਸ ਤੋਂ ਬਾਅਦ ਆਪਣੀ ਵੀਡੀਓ ਆਵੇ ਅਗਲੀ ਹਨਾ ਬਾਈ, ਪਹਿਲਾਂ ਆ ਜੇ ਅਗਲੇ ਕੋਲੇ।
ਓਕੇ ਓਕੇ। ਬਾਕੀ ਬਾਈ ਜੁੜੇ ਰਹੋ, ਅੱਗੇ ਆਪਾਂ ਹੋਰ ਅਪਡੇਟਾਂ ਨਾਲ ਮਿਲਦੇ ਰਹਾਂਗੇ। ਓਕੇ, thank you by.
ਧੰਨਵਾਦ।
ਓਕੇ.